ਇਕੱਤੀ ਮਈ ਤੱਕ ਸਾਡੀ ਇਹ ਅ, ਨਿਸ਼ਚੈ ਹੋਣਾ ਚਾਹੀਦਾ ਹੈ ਕਿ ਅਸੀਂ ਆਪਣੇ ਆਪਣੇ ਜ਼ਿਲ੍ਹੇ ਦਾ ਜਿਹੜਾ ਨਸ਼ਾ ਹੈ, ਉਹਨੂੰ ਬਿਲਕੁਲ ਖਤਮ ਕਰ ਦਈਏ।
ਇੱਕ ਡਰੱਗ ਫ੍ਰੀ ਜਿਹੜੀ ਕਲੋਨੀ ਹੈ, ਉਹ ਡਿਕਲੇਅਰ ਕੀਤੀ ਹੈ। ਵੀਰ ਕਲੋਨੀ ਦੇ ਵਿੱਚ ਨਸ਼ਾ ਸਾਨੂੰ ਪਤਾ ਵੀ ਬਿਲਕੁਲ ਨਹੀਂ ਹੈਗਾ।
ਦੋਸਤੋ, ਇਸ ਵਕਤ ਅਸੀਂ ਬਠਿੰਡਾ ਦੀ ਵੀਰ ਕਲੋਨੀ 'ਚ ਖੜ੍ਹੇ ਹਾਂ। ਹੁਣ ਤੋਂ ਕੁਝ ਦੇਰ ਪਹਿਲਾਂ ਇੱਥੇ ਇੱਕ ਮੀਟਿੰਗ ਹੋਈ ਸੀ, ਸੰਪਰਕ ਮੁਹਿੰਮ ਪੁਲਿਸ ਦਾ ਜਿਹੜਾ ਹੈਗਾ ਪੰਜਾਬ ਸਰਕਾਰ ਦਾ, ਉਹਦੇ ਤਹਿਤ ਨਸ਼ਾ ਮੁਕਤ ਪੰਜਾਬ ਦੇ ਉਦੇਸ਼ ਨੂੰ ਲੈ ਕੇ ਇੱਕ ਮੀਟਿੰਗ ਹੋਈ ਸੀ ਪਬਲਿਕ ਨਾਲ, ਅ, ਕਲੋਨੀ ਵਾਸੀਆਂ ਨਾਲ। ਕੁਝ ਦਿਨ ਪਹਿਲਾਂ ਵੀ ਇੱਥੇ ਮੀਟਿੰਗ ਹੋਈ ਸੀ, ਉਦੋਂ ਬਹੁਤ ਸਾਰੇ ਲੋਕਾਂ ਨੇ ਇੱਥੇ ਜਿਹੜੇ ਕਲੋਨੀ ਵਾਸੀ ਆ, ਉਹਨਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ ਸੀ, ਕੀ ਕੀ ਪ੍ਰੋਬਲਮਸ ਆ ਰਹੀਆਂ ਨੇ ਨਸ਼ੇ ਨੂੰ ਲੈ ਕੇ। ਤੇ ਅੱਜ ਇੱਕ ਬੜੀ ਖੁਸ਼ੀ ਦੀ ਗੱਲ ਹੈ, ਜਿਹੜੇ ਇੱਥੇ ਤਮਾਮ ਅਫਸਰ ਆਏ ਸੀਗੇ, ਐਸਪੀ ਮੈਡਮ ਆਏ ਸੀਗੇ, ਐਸਪੀ ਸਾਹਿਬ, ਹੋਰ ਵੀ ਤਮਾਮ ਟੀਮਾਂ ਸੀ ਪੁਲਿਸ ਦੀਆਂ ਤੇ ਕਲੋਨੀ ਵਾਸੀ ਸੀ। ਐਸਪੀ ਸਾਹਿਬ ਨੇ ਸਟੇਜ ਤੋਂ ਕਿਹਾ ਸੀਗਾ ਕਿ ਇਸ ਕਲੋਨੀ ਨੂੰ ਅਸੀਂ ਲਗਭਗ ਨਸ਼ਾ ਮੁਕਤ ਕਰ ਚੁੱਕੇ ਹਾਂ, ਨਸ਼ਾ ਮੁਕਤ ਡਰੱਗ ਫ੍ਰੀ ਕਲੋਨੀ ਇੱਕ ਡਿਕਲੇਅਰ ਕਰਨ ਜਾ ਰਹੇ ਹਾਂ। ਇੱਕ ਸਰਵੇ ਹੋਊਗਾ, ਉਸ ਤੋਂ ਬਾਅਦ ਇਹ ਡਰੱਗ ਫ੍ਰੀ ਕਲੋਨੀ ਡਿਕਲੇਅਰ ਹੋਣੀ ਹੈ। ਬੜੀ ਖੁਸ਼ੀ ਦੀ ਗੱਲ ਹੈ। ਕਲੋਨੀ ਦੇ ਜਿਹੜੇ ਲੋਕ ਹੈ, ਉਹ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਇਹ ਕਰ ਸਕੇ ਡਰੱਗ ਫ੍ਰੀ ਕਲੋਨੀ, ਤੇ ਕਿਉਂਕਿ ਤਾਂ ਕਿ ਦੂਜੇ ਵੀ ਲੋਕ ਜਿਹੜੇ ਆ, ਹੋਰ ਕਲੋਨੀ, ਹੋਰ ਮੁਹੱਲੇ, ਹੋਰ ਕਲੋਨੀਆਂ ਤੇ ਹੋਰ ਸ਼ਹਿਰ, ਤਾਂ ਪੰਜਾਬ ਨਸ਼ਾ ਮੁਕਤ ਹੋ ਸਕੇ। ਨਮਸਕਾਰ ਜੀ।
ਹਾਂ, ਨਮਸਕਾਰ ਜੀ।
ਪਹਿਲਾਂ ਤਾਂ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
Thank you ਜੀ,
ਅੱਜ ਸਾਨੂੰ ਬਹੁਤ ਵਧੀਆ ਲੱਗਾ ਕਿ ਡਰੱਗ ਫ੍ਰੀ ਕਲੋਨੀ ਇੱਕ ਜਿਹੜੀ ਹੈਗੀ ਆ, ਇੱਕ ਡਿਕਲੇਅਰ ਹੋਣ ਜਾ ਰਹੀ ਹੈ।
ਬਹੁਤ ਵਧੀਆ ਗੱਲ ਇਹ ਹੈ ਜੀ। ਦੇਖੋ, ਪਹਿਲੀ ਗੱਲ ਤਾਂ ਇਹ ਸੀਗੀ ਵੀ ਅਸੀਂ ਜਦੋਂ ਪਹਿਲਾਂ ਕੁਝ ਪ੍ਰੋਬਲਮਸ ਪਿਛਲੀ ਵਾਰੀ ਮੈਂ ਖੁਦ ਹੀ ਰੇਜ਼ ਕੀਤੀਆਂ ਸੀਗੀਆਂ ਪ੍ਰੋਬਲਮਸ ਇਸ ਵਾਸਤੇ ਵੀ ਸਾਡੀ ਕਲੋਨੀ ਦੇ ਵਿੱਚ ਕੁਝ ਲੋਕ ਜਿਹੜੇ ਹੈਗੇ ਬਾਹਰੋਂ ਆ ਕੇ ਇੱਥੇ ਨਸ਼ਾ ਕਰਦੇ ਸੀਗੇ। ਕਲੋਨੀ ਦੇ ਵਿੱਚ ਤਾਂ ਪਹਿਲਾਂ ਵੀ ਨਸ਼ਾ ਨਹੀਂ ਸੀਗਾ ਤੇ ਬਹੁਤ ਘੱਟ, ਮਤਲਬ ਇੱਥੇ ਮੈਨੂੰ ਲੱਗਦਾ ਕੋਈ ਵੀ ਨਸ਼ਾ ਨਹੀਂ ਕਰਦਾ ਸੀ ਜਾਂ ਕੋਈ ਨਸ਼ਾ ਵੇਚਦਾ ਨਹੀਂ ਸੀਗਾ। ਬਟ ਜਿਹੜੀ ਸਭ ਤੋਂ ਵੱਡੀ ਪੁਲਿਸ ਨੇ ਇਸ ਦੇ ਵਿੱਚ ਇੱਥੇ ਕੀਤੀ ਹੈ, ਨਕੇਲ ਕਸੀ ਹੈ, ਉਹ ਇਹ ਹੈ ਵੀ ਜਿਹੜੇ ਸਾਡੇ ਇੱਥੇ ਪਾਰਕ ਸੀਗੇ, ਕੁਝ ਲੋਕ ਉੱਥੇ ਆ ਕੇ ਨਸ਼ਾ ਕਰਦੇ ਸੀ ਜਾਂ ਕੁਝ ਲੋਕ ਉੱਥੇ ਆ ਕੇ ਡਰਿੰਕ ਕਰਦੇ ਸੀਗੇ, ਉਹ ਬਹੁਤ ਹੀ ਜ਼ਿਆਦਾ ਉਹਨਾਂ ਨੇ ਨਕੇਲ ਕੱਸ ਕੇ ਪੀਸੀਆਰ ਦਾ ਪ੍ਰੋਪਰ ਗੇੜਾ ਹੋ ਕੇ ਉਹਨਾਂ ਨੂੰ ਖਤਮ ਕਰ ਦਿੱਤਾ ਹੈ। ਤੇ ਪ੍ਰੈਕਟੀਕਲੀ ਪ੍ਰੈਕਟੀਕਲੀ ਮੈਨੂੰ ਇਸ ਗੱਲ ਤੇ ਇਹ ਲੱਗ ਰਿਹਾ ਵੀ ਕਿਤੇ ਨਾ ਕਿਤੇ ਉਹ ਚੀਜ਼ ਓਵਰ ਦਾ ਪੀਰੀਅਡ ਖਤਮ ਹੋ ਗਈ ਹੈ ਤੇ ਕਿਤੇ ਨਾ ਕਿਤੇ ਪੁਲਿਸ ਦਾ ਜਿਹੜਾ ਡਰ ਹੈ, ਉਹ ਡਰ ਬਣਨਾ ਸ਼ੁਰੂ ਹੋ ਗਿਆ ਹੈ, ਕਿਉਂਕਿ ਜਿਹੜੀ ਮੇਨ ਚੀਜ਼ ਹੈ, ਪੁਲਿਸ ਹਰ ਇੱਕ ਜਗ੍ਹਾ ਤੇ ਤਾਂ ਆਪ ਮੌਜੂਦ ਨਹੀਂ ਹੋ ਸਕਦੀ, ਉਹਨਾਂ ਦਾ ਡਰ ਹੀ ਬਹੁਤ ਵੱਡੀ ਚੀਜ਼ ਹੁੰਦਾ ਹੈ। ਤੇ ਉਹ ਡਰ ਦੇ ਬੇਸ ਦੇ ਉੱਤੇ ਉਹਨਾਂ ਨੇ ਕਾਫੀ ਲੋਕਾਂ ਨੂੰ ਮਤਲਬ ਇੱਕ ਤਰੀਕੇ ਨਾਲ ਪਿੱਛੇ ਕਰਤਾ ਹੈ, ਨਸ਼ੇ ਤੋਂ ਪਿੱਛੇ ਧਕੇਲਤਾ ਹੈ। ਤੇ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਉੱਤੇ ਹੋਰ ਨਕੇਲ ਕਸੀ ਜਾਏਗੀ, ਜੋ ਕਿ ਇਕੱਤੀ ਮਈ ਤੋਂ ਬਾਅਦ ਵੀ ਚਾਲੂ ਰਹੇਗੀ। ਤੇ ਮੇਰੀ ਅਪੀਲ ਵੀ ਹੈ ਪੁਲਿਸ ਵਾਲਿਆਂ ਨੂੰ, ਪੁਲਿਸ ਪ੍ਰਸ਼ਾ- ਪ੍ਰਸ਼ਾਸਨ ਨੂੰ ਸੱਚ, ਦੈਟ ਵੀ ਕਿਤੇ ਨਾ ਕਿਤੇ ਉਹ ਅਪੀਲ ਜਿਹੜੀ ਮੇਰੀ ਇਹ ਹੈ ਵੀ ਦੈਟ ਆਉਣ ਵਾਲੇ ਸਮੇਂ ਦੇ ਵਿੱਚ ਇਸ ਚੀਜ਼ ਨੂੰ ਐਵੇਂ ਹੀ ਸਖਤੀ ਨਾਲ ਵਰਤਿਆ ਜਾਵੇ ਤੇ ਇਕੱਤੀ ਮਈ ਤੋਂ ਬਾਅਦ ਵੀ ਇਹ ਚੀਜ਼ ਉਵੇਂ ਚੱਲਦੀ ਰਹੇ।
ਲਾਸਟ ਟਾਈਮ ਜਦੋਂ ਮੀਟਿੰਗ ਹੋਈ ਸੀ, ਉਦੋਂ ਕੁਝ ਤੁਸੀਂ ਆਪਣੇ ਸਵਾਲ ਰੇਜ਼ ਕੀਤੇ ਸੀ, ਕੁਝ ਸਮੱਸਿਆਵਾਂ ਦੱਸੀਆਂ ਸੀਗੀਆਂ। ਕੀ ਸਮੱਸਿਆਵਾਂ ਸੀਗੀਆਂ ਜਿਹੜੀਆਂ ਹੁਣ?
ਉਹ ਸਮੱਸਿਆਵਾਂ ਇਹੀ ਸੀਗੀਆਂ ਵੀ ਸਾਡੇ ਜਿਹੜੇ ਇੱਥੇ ਪਾਰਕ ਹੈਗੇ, ਪਾਰਕਾਂ ਦੇ ਵਿੱਚ ਬਹੁਤ ਬੰਦੇ ਆ ਕੇ ਇੱਥੇ ਨਸ਼ੇ ਕਰਦੇ ਹੈ, ਇੰਜੈਕਸ਼ਨ ਕਰਦੇ ਹੈ, ਲਗਾਉਂਦੇ ਹੈ, ਡਰਿੰਕ ਕਰਦੇ ਹੈ, ਰੌਲਾ ਰੱਪਾ ਬਹੁਤ ਪਾਉਂਦੇ ਹਨ। ਲੇਕਿਨ ਉਸ ਵਿੱਚ ਮੈਨੂੰ ਇਹ ਲੱਗਦਾ ਵੀ ਮੈਂ ਪਿਛਲੇ ਐਜ਼ ਅ ਸੈਕਟਰੀ ਵੀ ਮੈਂ ਇਸ ਕਲੋਨੀ ਦੇ ਵਿੱਚ ਕਾਫੀ ਵਾਰ ਵਿਚਰਦਾ ਰਹਿੰਦਾ, ਲੋਕਾਂ ਨਾਲ ਮਿਲਦਾ ਰਹਿੰਦਾ, ਤੇ ਮੈਨੂੰ ਕਾਫੀ ਵਾਰ ਦੇਖਣ ਨੂੰ ਮਿਲਿਆ ਵੀ ਦੈਟ ਹੁਣ ਉਹ ਚੀਜ਼ ਉਵੇਂ ਨਹੀਂ ਹੈਗੀ, ਬਹੁਤ ਜ਼ਿਆਦਾ ਘਟ ਗਈ ਹੈ ਜਾਂ ਬਿਲਕੁਲ ਖਤਮ ਹੀ ਹੋ ਗਈ ਹੈ, ਮੈਂ ਇਹ ਕਹੂੰਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਮੈਨੂੰ ਲੱਗਦਾ, ਮੈਂ ਹੋਰ ਜਿਹੜੀ ਕ- ਲਾਈਆਂ ਸੀਗੀਆਂ ਵੀ that Santpura road ਦੇ ਉੱਤੇ ਬਹੁਤ ਲੋਕ ਆਏ ਤੁਰੇ ਫਿਰਦੇ ਹੈਗੇ ਜਿਹੜੇ ਕਿ ਨਸ਼ੇ ਕਰਦੇ ਹੈ, ਉਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਘਟ ਗਏ ਹਨ ਤੇ ਜਾਂ ਖਤਮ ਹੀ ਹੋ ਗਏ ਹਨ, ਕਿਉਂਕਿ ਜਿਵੇਂ ਜਿਵੇਂ ਇਹ ਨ- ਜਿਹੜੇ ਨਸ਼ੇ ਦੇ ਤਸਕਰ ਹੈਗੇ ਉਹਨਾਂ ਨੂੰ ਪੁਲਿਸ ਨੇ ਫੜਿਆ ਹੈਗਾ ਜਾਂ ਓਵਰ, ਜਿਵੇਂ ਉਹਨਾਂ ਨੇ ਦੱਸਿਆ ਵੀ ਅਸੀਂ ਘੱਟੋ ਘੱਟ, ਮੈਨੂੰ ਲੱਗਦਾ ਵੀ ਉਹਨਾਂ ਨੇ ਸਾਨੂੰ ਦੱਸਿਆ ਵੀ ਸਾਢੇ ਤਿੰਨ ਸੌ ਲੋਕ ਅਸੀਂ ਇੱਕ ਜਮ ਅ, ਮਤਲਬ ਉਹਨਾਂ ਦੇ ਉੱਤੇ ਅ, ਕੰਮ ਕੀਤਾ ਹੈ ਜਿਹੜੇ ਕਿ ਨਸ਼ੇ ਦੇ ਵਿੱਚ ਡੀਲ ਕਰਦੇ ਸੀ, ਉਹਨਾਂ ਦੇ ਘਰ ਵੀ ਡਿਮੋਲਿਸ਼ ਕੀਤੇ ਹੈ। ਤੇ ਉਹਦੇ ਨਾਲ ਜਿਵੇਂ ਜਿਵੇਂ ਆਪਾਂ ਗ- ਗਲਤ ਲੋਕਾਂ ਨੂੰ ਜਾਂ ਜਿਹੜੇ ਲੋਕ ਹੈਗੇ ਜਿਹੜੇ ਨਸ਼ੇ ਦੇ ਵਿੱਚ ਲੱਗੇ ਹੋਏ ਆ ਉਹਨਾਂ ਨੂੰ ਅ, ਘੱਟ ਕਰਦੇ ਆ ਜਾਂ ਉਹਨਾਂ ਨੂੰ ਫੜਦੇ ਹਾਂ ਜਾਂ ਉਹਨਾਂ ਨੂੰ ਚੇਤਾਵਨੀ ਦਿੰਦੇ ਹਾਂ, ਤਾਂ ਉਹਦੇ ਨਾਲ ਉਹ ਬਹੁਤ ਬੰਦੇ ਘੱਟ ਗਏ ਹਨ ਤੇ ਉਹਦਾ ਇੰਪੈਕਟ ਸਾਨੂੰ ਇੱਥੇ ਸੜਕਾਂ ਦੇ ਉੱਤੇ ਵੀ ਦਿਖ ਰਿਹਾ ਹੈਗਾ ਸਾਡੀ ਕਲੋਨੀ 'ਚ ਵੀ।
ਜੀ ਜੀ ਹੈਪੀ ਜੀ, ਪਹਿਲਾਂ ਤੁਹਾਨੂੰ ਮੁਬਾਰਕਾਂ ਬਹੁਤ ਬਹੁਤ। ਕਿਵੇਂ ਤੁਸੀਂ ਕਰ ਸਕੇ, ਥੋੜ੍ਹਾ ਤੁਸੀਂ ਵੀ ਆਪਣੇ ਸ਼ਬਦਾਂ 'ਚ ਬਰੀਫ ਕਰੋਗੇ ਤਾਂ ਕਿ ਹੋਰ ਵੀ ਲੋਕ ਹੋਰ ਵੀ ਇਹਨੂੰ ਦੇਖ ਕੇ ਇਹ ਇਹ 'ਤੇ ਅਮਲ ਕਰ ਸਕਣ।
ਅੱਜ ਸਾਡੀ ਕਲੋਨੀ ਵੀਰ ਕਲੋਨੀ ਦੇ ਵਿੱਚ ਐਸਐਸਪੀ ਮੈਡਮ ਅਮਨੀਤ ਕੌਂਡਲ ਜੀ, ਉਹਨਾਂ ਦਾ ਸਾਰਾ ਸਟਾਫ, ਉਹਨਾਂ ਨੂੰ ਅਸੀਂ ਬਹੁਤ ਵਧਾਈ ਦਿੰਦੇ ਹਾਂ ਕਿ ਅੱਜ ਉਹ ਦੂਸਰੀ ਵਾਰ ਉਹਨਾਂ ਨੇ ਕਲੋਨੀ ਦੇ ਵਿੱਚ ਆਏ ਅਤੇ ਨਾਲ ਹੀ ਉਹਨਾਂ ਨੇ ਆਪਦੀ ਸਰਵੇ ਨਾਲ ਪਤਾ ਕਰਵਾਇਆ ਕਿ ਜਿਹੜੀ ਵੀਰ ਕਲੋਨੀ ਹੈ ਉਹ ਇੱਕ ਨਸ਼ਾ ਮੁਕਤ ਕਲੋਨੀ ਹੈਗੀ ਹੈ। ਨਾ ਤਾਂ ਨ ਕਲੋਨੀ ਦੇ ਵਿੱਚ ਕੋਈ ਨਸ਼ਾ ਕਰਦਾ, ਨਾ ਕੋਈ ਵੇਚਦਾ, ਨਾ ਅਸੀਂ ਵੇਚਣ ਦੇਵਾਂਗੇ। ਜਿਹੜੀ ਕਲੋਨੀ ਹੈ ਉਹਦੇ ਵਿੱਚ ਐਸਐਸਪੀ ਮੈਡਮ ਬੜੇ ਖੁਸ਼ ਹੋਏ। ਉਹਨਾਂ ਨੇ ਸਾਨੂੰ ਦੱਸਿਆ ਕਿ ਸਰਵੇ ਦੇ ਹਿਸਾਬ ਨਾਲ ਕਲੋਨੀ ਦੇ ਵਿੱਚ ਕੋਈ ਵੀ ਬੰਦਾ ਨਸ਼ਾ ਨਹੀਂ ਕਰਦਾ, ਨਾ ਕੋਈ ਵੇਚਦਾ। ਸਾਡੇ ਇੱਥੇ ਕੁਛ ਪਾਰਕਾਂ ਦੇ ਵਿੱਚ ਨਸ਼ਾ ਵੇਚਣ ਕੁਛ ਆਉਂਦੇ ਸੀਗੇ ਜਾਂ ਬਾਹਰੋਂ ਲੋਕ ਨਸ਼ਾ ਕਰਨ ਵਾਸਤੇ ਬੈਠਦੇ ਸੀ, ਉਹ ਪ੍ਰਸ਼ਾਸਨ ਦੇ ਤਰਫੋਂ ਉਹਨਾਂ 'ਤੇ ਬੜਾ ਪਹਿਰਾ ਰੱਖਿਆ ਅਤੇ ਉਹਨਾਂ ਨੂੰ ਇੱਥੋਂ ਪਾਰਕਾਂ ਦੇ ਵਿੱਚੋਂ ਭਜਾ ਤਾ।
ਬਿਲਕੁਲ ਜੀ, ਬਹੁਤ ਦੁਖੀ ਸੀਗੇ ਕਿਉਂਕਿ ਇੱਕ ਪੌਸ਼ ਏਰੀਆ ਹੈਗਾ, ਇੱਥੇ ਬਹੁਤ ਵਧੀਆ ਪਾਰਕ ਬਣੇ ਹੋਏ ਆ, ਪਰ ਇਹਦੇ ਬਾਵਜੂਦ ਵੀ ਇੱਥੇ ਲੋਕ ਨਾ ਸ਼ਾਮ ਨੂੰ ਜਿਵੇਂ ਪਰਿਵਾਰ ਸਮੇਤ ਬੱਚੇ ਖੇਡਦੇ ਆ ਪਾਰਕਾਂ ਦੇ ਵਿੱਚ, ਘੁੰਮ ਨਹੀਂ ਪਾਉਂਦੇ ਸੀਗੇ। ਸਾਡੇ ਨਾਲ ਵਕੀਲ ਸਾਹਿਬ ਵੀ ਮੌਜੂਦ ਨੇ। ਮੌਜੂਦ ਵਕੀਲ ਸਾਹਿਬ, ਨਮਸਕਾਰ ਜੀ।
ਨਮਸਕਾਰ।
ਤੇ ਕੀ ਕਹਿਣਾ ਚਾਹੋਗੇ ਅੱਜ?
ਇਹ ਅੱਜ ਦਾ ਜਿਹੜਾ ਫੰਕਸ਼ਨ ਹੈ ਪੁਲਿਸ ਪ੍ਰਸ਼ਾਸਨ ਨੇ ਕੀਤਾ ਹੈ, ਇੱਕ ਮੈਸੇਜ ਦੇਣ ਵਾਸਤੇ ਕੀਤਾ ਹੈ ਕਿ ਨਸ਼ਿਆਂ ਵਿਰੁੱਧ ਜੋ ਜੰਗ ਹੈ ਉਹ ਜਾਰੀ ਰਹੂਗੀ, ਚਾਹੇ ਇਹਨਾਂ ਨੇ ਟੀਚਾ ਇਕੱਤੀ ਮਈ ਤੱਕ ਦਾ ਰੱਖਿਆ, ਉਸ ਤੋਂ ਬਾਅਦ ਵੀ ਜਾਰੀ ਰੱਖਣੀ ਪਊਗੀ। ਮੈਂ ਪੁਲਿਸ ਪ੍ਰਸ਼ਾਸਨ ਨੂੰ, ਵਿਸ਼ੇਸ਼ ਕਰਕੇ ਐਸਐਸਪੀ ਮੈਡਮ ਨੂੰ ਔਰ ਐਸਪੀ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ ਵਧਾਈ ਦਿੰਦਾ ਕਿ ਮੈਂ ਜਦੋਂ ਪਹਿਲੀ ਵਾਰ ਇੱਥੇ ਆਇਆ ਸੀ ਉਹਨਾਂ ਨੂੰ ਗੱਲ ਕਹੀ ਸੀ ਕਿ ਤੁਹਾਡਾ ਪੁਲਿਸ ਦਾ ਇੱਕ ਡਰ ਹੁੰਦਾ, ਤੁਹਾਡਾ ਕੋਈ ਡਰ ਨਹੀਂ ਕਿਸੇ ਨੂੰ।
ਲੇਕਿਨ ਹੁਣ ਉਹ ਡਰ ਦਿਖਾਈ ਦੇਣ ਲੱਗ ਗਿਆ ਮੈਨੂੰ। ਤੇ ਇਸ ਵਾਸਤੇ ਮੈਂ ਉਹਨਾਂ ਨੂੰ ਐਗਜ਼ਾਮਪਲ ਵੀ ਦਿੱਤੀ ਕਿ ਮੇਰੇ ਕਾਲਜ ਦੇ ਕੋਲੇ ਪੰਜ ਸੱਤ ਨਸ਼ੇੜੀ ਉੱਥੇ ਪੁਲ ਦੇ ਥੱਲੇ ਪਏ ਰਹਿੰਦੇ। ਮੇਰੀਆਂ ਬੱਚੀਆਂ ਨੂੰ ਜਾਂਦੀਆਂ ਛੁੱਟੀ ਤੋਂ ਬਾਅਦ ਤਾਂ ਉਹ ਕਈ ਵਾਰ ਪਤਾ ਨਹੀਂ ਕਿਸ ਹਾਲਤ 'ਚ ਪਏ ਹੁੰਦੇ ਸੀ। ਮੈਨੂੰ ਉੱਥੇ ਸਪੈਸ਼ਲ ਗਾਰਡ ਵੀ ਐਸ ਐਸ ਸਾਹਿਬ ਨੂੰ ਉਸ ਸਮੇਂ ਨਾਨਕ ਸਿੰਘ ਨੂੰ ਕਹਿ ਕੇ ਲਵਾਉਣੀ ਪਈ ਸੀ। ਲੇਕਿਨ ਅੱਜ ਉੱਥੇ ਕੋਈ ਨਸ਼ੇੜੀ ਨਹੀਂ, ਮੇਰੀਆਂ ਬੱਚੀਆਂ ਆਪਣੇ ਘਰਾਂ ਨੂੰ ਠੀਕ ਠਾਕ ਜਾਂਦੀਆਂ। ਇਹ ਇਸੇ ਚੀਜ਼ ਦਾ ਰਿਜ਼ਲਟ ਹੈ ਕਿ ਪੁਲਿਸ ਪ੍ਰਸ਼ਾਸਨ ਚੁਸਤ ਹੋਇਆ, ਪੁਲਿਸ ਪ੍ਰਸ਼ਾਸਨ ਨੇ ਆਪਣੀ ਜ਼ਿੰਮੇਵਾਰੀ ਨਿਭਾਉਣੀ ਸ਼ੁਰੂ ਕੀਤੀ ਹੈ, ਪਰ ਇਹਦੇ ਵਿੱਚ ਕੋਈ ਢਿੱਲ ਕਰਨ ਦੀ ਗੁੰਜਾਇਸ਼ ਨਹੀਂ, ਇਹ ਇਸ ਤਰ੍ਹਾਂ ਹੀ ਚੱਲਦਾ ਰਹੇਗਾ। ਤਾਂ ਜਿੱਥੇ ਕਲੋਨੀ ਦਾ ਸਵਾਲ ਹੈ ਵੀ ਨਸ਼ਾ ਮੁਕਤ ਡਿਕਲੇਅਰ ਕਰ ਰਹੇ ਹਾਂ, ਇਹ ਨਸ਼ਾ ਮੁਕਤ ਸੀ। ਇੱਥੇ ਨਾ ਕੋਈ ਨਸ਼ੇੜੀ ਹੈ, ਨਾ ਕੋਈ ਨਸ਼ਾ ਕਰਨ ਵਾਲਾ ਹੈ, ਨਾ ਕੋਈ ਵੇਚਣ ਵਾਲਾ ਹੈ, ਨਾ ਅਸੀਂ ਕਲੋਨੀ ਵਾਸੀ ਕਿਸੇ ਨੂੰ ਨਸ਼ਾ ਵੇਚਣ ਦਿਆਂਗੇ। ਜੇ ਕੋਈ ਐਸਾ ਕੋਈ ਆ ਜਾਂਦਾ, ਅਸੀਂ ਉਹਨੂੰ ਕਲੋਨੀ ਚੋਂ ਕੱਢ ਦਿਆਂਗੇ। ਇਸ ਕਰਕੇ ਹਾਂ, ਜਿਵੇਂ ਦਿੱਕਤ ਸੀਗੀ, ਉਹੀ ਦਿੱਕਤ ਸੀ ਕਿ ਬਾਹਰਲੇ ਲੋਕ ਆ ਕੇ ਸਾਡੇ ਪਾਰਕਾਂ 'ਚ ਬੈਠਦੇ ਸੀ। ਅੱਜ ਉਹ ਵੀ ਬੰਦ ਹੋ ਗਿਆ, ਲੋਕ ਬੜਾ ਆਨੰਦ ਨਾਲ ਪਾਰਕਾਂ ਵਿੱਚ ਸੈਰ ਕਰਦੇ ਆ। ਮੈਂ ਦੁਬਾਰਾ ਪੁਲਿਸ ਪ੍ਰਸ਼ਾਸਨ ਨੂੰ ਇਸ ਦੀ ਵਧਾਈ ਦਿੰਦਾ।
ਨਾਲ ਨਾਲ ਇੱਥੇ ਇਹਦੇ ਨਾਲ ਨਾਲ ਇੱਕ ਸਨੈਚਿੰਗ ਬਹੁਤ ਹੁੰਦੀ ਸੀ ਇੱਥੇ, ਉਹ ਨਸ਼ੇੜੀ ਨਸ਼ੇ ਕਰਕੇ ਇਹ ਹੋਰ ਪ੍ਰੋਬਲਮਸ ਵੀ ਵੱਧ ਜਾਂਦੀਆਂ ਨੇ, ਤੇ ਉਹ 'ਚ ਕਿੰਨੀ ਕੁ ਕਮੀ ਆਈ ਹੈ, ਕਿੰਨਾ ਕੁ ਲੋਕ ਹੁਣ ਰਾਹਤ ਮਹਿਸੂਸ ਕਰ ਰਹੇ?
ਅਜੇ ਉਸ ਬਾਰੇ ਤਾਂ ਇਹ ਕਹਿ ਸਕਦਾ ਕਿ ਕਮੀ ਆਈ ਹੈ ਪਰ ਖਤਮ ਨਹੀਂ ਹੋਈ, ਖਤਮ ਨਹੀਂ ਹੋਈ।
ਖਤਮ ਨਹੀਂ ਹੋਈ।
ਪਿੱਛੇ ਸਾਡੀ ਕਲੋਨੀ 'ਚ ਦੋ ਕੁ ਮਹੀਨਾ ਕੁ ਹੋ ਗਿਆ ਉਦੋਂ ਹੋਕੇਟੀਆ ਘਰ ਦੇ ਅੰਦਰ ਵੜ ਕੇ ਉਹ ਨਸ਼ੇੜੀ ਲੈ ਗਏ ਨੇ, ਲੇਕਿਨ ਕਿਉਂਕਿ ਉਹ ਵੀ ਨਸ਼ੇੜੀ ਸੀ ਜਿਹੜੇ ਲੈ ਕੇ ਗਏ ਨੇ, ਤੇ ਉਹਦੇ ਵਿੱਚ ਕਮੀ ਜ਼ਰੂਰ ਆਈ ਹੈ, ਪਹਿਲਾਂ ਨਾਲੋਂ ਕਮੀ ਆਈ ਹੈ, ਕਿਉਂਕਿ ਪੁਲਿਸ ਪ੍ਰਸ਼ਾਸਨ ਮੁਸਤੈਦ ਹੋਇਆ, ਚਾਰੇ ਪਾਸੇ ਨਜ਼ਰਾਂ ਦੀ ਹੈ, ਚਾਰੇ ਪਾਸੇ ਪੁਲਿਸ ਪੈਕਟਾਂ ਲੱਗੀ, ਪਾਕਟਸ ਲੱਗੀਆਂ, ਤੇ ਇਸ ਕਰਕੇ ਕਮੀ ਹੈ। ਇਸ ਨੂੰ ਹੋਰ ਤੇਜ਼ ਕਰਨ ਦੀ ਲੋੜ ਹੈ, ਤਾਂ ਹੀ ਇਹ ਖਤਮ ਹੋਊਗਾ। ਸਨੈਚਿੰਗ ਵੀ ਤਾਂ ਹੀ ਖਤਮ ਹੋਊਗੀ ਜਦੋਂ ਹੁਣ ਜਿਹੜੇ ਕਰਨ ਵਾਲੇ ਅੱਧੇ ਕੁ ਤਾਂ ਅੰਦਰ ਚਲੇ ਗਏ, ਜਿਹਨੇ ਜੋ ਕਰਦੇ ਸੀ ਉਹ ਅੱਧੇ ਕੁ ਤਾਂ ਜੇਲ੍ਹ 'ਚ ਬੈਠੇ ਨੇ, ਬਾਕੀਆਂ ਨੂੰ ਵੀ ਜੇਲ੍ਹ 'ਚ ਕਰ ਦੇਣੇ, ਸਨੈਚਿੰਗ ਸਭ ਖਤਮ ਹੋ ਜਾਣਗੀਆਂ।
ਅ, ਪ੍ਰੇਮ ਜੀ, ਅ, ਅ, ਚਲੋ ਰਫੀਕ, ਤੁਸੀਂ ਦੱਸ ਦਿਓ, ਪੁਲਿਸ ਦੇ ਡਰ ਦੇ ਨਾਲ ਨਾਲ ਲੋਕਾਂ ਦੇ ਸਹਿਯੋਗ ਦੀ ਕਿੰਨੀ ਕੁ ਲੋੜ ਹੁੰਦੀ ਹੈ, ਕਿ ਲੋਕ ਡਰਦੇ ਆ ਮੋਸਟਲੀ ਵੀ ਇਨਫੋਰਮੇਸ਼ਨ ਦਈਏ ਕਿ ਨਾ ਦਈਏ?
ਬਗੈਰ ਲੋਕਾਂ ਦੇ ਸਹਿਯੋਗ ਤੋਂ ਹੋ ਹੀ ਨਹੀਂ ਸਕਦਾ ਕੋਈ, ਨਾ ਸਰਕਾਰ ਕਰ ਸਕੇ ਨਾ ਪੁਲਿਸ ਕਰ ਸਕੇ। ਲੋਕਾਂ ਨੂੰ ਸਹਿਯੋਗ ਦੇਣਾ ਪਏਗਾ, ਦੇ ਰਹੇ ਨੇ, ਅੰਦਰੋਂ ਸਾਰੇ ਪੁਲਿਸ ਦੇ ਨਾਲ ਨੇ। ਕਈ ਵਾਰੀ ਡਰਦੇ ਮਾਰੇ ਕਿ ਯਾਰ ਮੈਂ ਨਾਮ ਦੱਸਤਾ ਤਾਂ ਮੇਰੇ ਛਿੱਤਰ ਨਾ ਪੈ ਜਾਣ, ਆ ਕੇ ਮੈਨੂੰ ਨਾ ਢਾਹ ਲੈਣ, ਲੇਕਿਨ ਅੱਜ ਜਿਹੜਾ ਹੈਗਾ ਉਹਦਾ ਨਾਮ ਡਿਸਕਲੋਜ਼ ਨਹੀਂ ਹੁੰਦਾ, ਇਸ ਕਰਕੇ ਇਹਨਾਂ ਕੋਲ ਇਨਫੋਰਮੇਸ਼ਨ ਜਾ ਰਹੀਆਂ ਨੇ, ਤੇ ਇਸ ਕਰਕੇ ਕੋਈ ਜਿਹੜਾ ਹੈਗਾ ਡਰ ਨਹੀਂ ਰਿਹਾ ਹੁਣ ਇਸ ਚੀਜ਼ ਦਾ।
ਮੈਂ ਵੀ ਇਹ ਕਹਿਣਾ ਚਾਹੂੰਗਾ ਵੀ ਜਿਹੜਾ ਉਹ ਨੰਬਰ ਇਹਨਾਂ ਨੇ ਦਿੱਤਾ ਹੈ ਪੁਲਿਸ ਪ੍ਰਸ਼ਾਸਨ ਨੇ, ਜਿਹਦੇ ਵਿੱਚ ਤੁਹਾਡਾ ਨੰਬਰ ਆਇਡੈਂਟੀਫਾਈ ਨਹੀਂ ਹੁੰਦਾ, ਸਾਰਿਆਂ ਨੂੰ ਅਪੀਲ ਹੈ ਵੀ ਤੁਸੀਂ ਵੱਧ ਚੜ੍ਹ ਕੇ ਉਹਦੇ ਵਿੱਚ ਤੁਸੀਂ ਆਪਦੇ ਨੰਬਰ ਦੇ ਉੱਤੇ ਕੰਪਲੇਂਟ ਲਿਖਾਓ, ਕਿਉਂਕਿ ਉਹ ਕੰਪਲੇਂਟ ਦੇ ਉੱਤੇ ਕਿਸੇ ਨੂੰ ਵੀ ਨੰਬਰ ਡਿਸ ਡਿਸਕਲੋਜ਼ ਨਹੀਂ ਹੁੰਦਾ, ਉਹਦੇ ਵਿੱਚ ਕੌਨਫੀਡੈਂਸ਼ੀਅਲ ਰਹਿੰਦਾ। ਤੇ ਇਸ ਕਰਕੇ ਜੇ ਤੁਸੀਂ ਕਿਸੇ ਨੂੰ ਕੰਪਲੇਂਟ ਉਹਦੀ ਉੱਥੇ ਪਾਓਗੇ ਵੀ ਤਾਂ ਤੁਹਾਨੂੰ ਉੱਤੇ ਤੇ ਕੋਈ ਡਰ ਨਹੀਂ ਹੈਗਾ। ਤੇ ਉਹ ਨੰਬਰ ਮੈਨੂੰ ਲੱਗਦਾ ਨੰਬਰ ਐਟ ਪ੍ਰੈਜ਼ੈਂਟ ਮੇਰੇ ਕੋਲੇ ਹੁਣ ਹੈ ਨਹੀਂਗਾ, ਲੇਕਿਨ ਮੈਡਮ ਨੇ ਤੁਸੀਂ ਪਿੱਛੇ ਦੇਖੋਗੇ ਤਾਂ ਉਹਨਾਂ ਨੇ ਦੱਸਿਆ ਸੀਗਾ, ਉਹ ਨੰਬਰ ਦੇ ਉੱਤੇ ਤੁਸੀਂ ਕੰਪਲੇਂਟ ਪਾ ਕੇ ਤੁਸੀਂ ਉਸ ਨੂੰ ਅੱਗੇ ਲੋਕਾਂ ਦੀ ਕੰਪਲੇਂਟ ਕਰ ਸਕਦੇ ਹੋ ਜਿਹੜਾ ਤੁਹਾਨੂੰ ਤੰਗ ਕਰ ਰਿਹਾ ਜਾਂ ਜੋ ਨਸ਼ੇ ਵੇਚ ਰਿਹਾ।
ਇਸ ਨਾਲ ਬਹੁਤ ਜ਼ਿਆਦਾ ਫਰਕ ਪਏਗਾ। ਤੇ ਆਉਣ ਵਾਲੇ ਟਾਈਮ 'ਚ ਜਿਹੜੀ ਸਨੈਚਿੰਗ ਦੀ ਗੱਲ ਤੁਸੀਂ ਕੀਤੀ ਸੀ, ਸਨੈਚਿੰਗ ਦੀ ਗੱਲ ਮੈਨੂੰ ਇਹ ਲੱਗਦਾ ਵੀ ਉਹ ਬਹੁਤ ਘੱਟ ਹੈ, ਜਿਹੜੀ ਥੋੜੀ ਬਹੁਤ ਰਹਿ ਗਈ ਹੈ ਉਹ ਵੀ ਕਿਉਂਕਿ ਇਹ ਚੀਜ਼ ਹੌਲੀ ਹੌਲੀ ਕਰਕੇ ਵਧੀ ਹੈ, ਸਨੈਚਿੰਗ ਵਾਲਾ ਕੰਮ, ਨਸ਼ੇ ਹੌਲੀ ਹੌਲੀ ਕਰਕੇ ਵਧੇ ਹੈ, ਲੇਕਿਨ ਹੁਣ ਜਿੰਨੀ ਨਕੇਲ ਕੱਸ ਕੇ ਜਿੰਨੀ ਤੇਜ਼ੀ ਨਾਲ ਉਹ ਘਟੇ ਹੈ, ਆਉਣ ਵਾਲੇ ਟਾਈਮ ਦੇ ਵਿੱਚ ਜੇ ਨਕੇਲ ਐਵੇਂ ਰਹੀ ਤੇ ਉਹ ਨਸ਼ੇ ਦਾ ਜਿਹੜਾ ਪ੍ਰੋਬਲਮ ਆ ਰਹੀ ਹੈ ਸਨੈਚਿੰਗ ਸਨੂਚਿੰਗ ਦੀ, ਉਹ ਬਿਲਕੁਲ ਖਤਮ ਹੋ ਜਾਏਗੀ, ਮੈਨੂੰ ਇਹ ਉਮੀਦ ਹੈ। ਤੇ ਪੁਰ- ਪੁਲਿਸ ਪ੍ਰਸ਼ਾਸਨ ਨੂੰ ਮੈਂ ਸੱਚੀ ਧੰਨਵਾਦ ਦਿੰਦਾ ਇਸ ਵਾਸਤੇ ਵੀ ਉਹਨਾਂ ਨੇ ਇਹ ਕੰਮ ਸ- ਬਹੁਤ ਲਗਨ ਨਾਲ ਕੀਤਾ, ਤੇ ਐਸਐਸਪੀ ਮੈਮ ਦਾ ਤਾਂ ਸਪੈਸ਼ਲੀ ਧੰਨਵਾਦ ਕਿ ਉਹਨਾਂ ਨੇ ਪੂਰੀ ਐਨਫੋਰਸਮੈਂਟ ਟੀਮ ਬਣਾ ਕੇ ਇਸ ਦੇ ਉੱਤੇ ਵਰਕ ਕੀਤਾ ਜੀ।
ਬਿਲਕੁਲ ਜੀ, ਡਰ ਵੀ ਜ਼ਰੂਰੀ ਹੈ ਪੁਲਿਸ ਦਾ ਤੇ ਲੋਕਾਂ ਦਾ ਸਹਿਯੋਗ ਵੀ ਜ਼ਰੂਰੀ ਹੈ। ਜਿਵੇਂ ਕਿ ਦੱਸਿਆ ਕਿ ਨੰਬਰ ਜਿਹੜਾ ਟੋਲ ਫ੍ਰੀ ਨੰਬਰ ਦਿੱਤਾ ਹੈਗਾ, ਕਾਲ ਉਹ 'ਤੇ ਕਰ ਸਕਦੇ ਹੋ। ਉਹਦੇ ਵਿੱਚ ਜੇ ਆਪਾਂ ਨੂੰ ਐਂ ਹੁੰਦਾ ਵੀ ਸਾਡਾ ਨਾਮ ਕਿਤੇ ਲੀਕ ਨਾ ਹੋ ਜੇ, ਸਾਡੇ ਨਾਲ ਕਿਤੇ ਦੁਸ਼ਮਣੀਆਂ ਪੈ ਜੇ, ਤੁਹਾਨੂੰ ਦੱਸ ਦਈਏ ਕਿ ਜਿਹੜਾ ਉਸ ਫੋਨ ਨੂੰ ਕੰਟਰੋਲ ਰੂਮ 'ਚ ਅਟੈਂਡ ਕਰਦਾ, ਉਹਨੂੰ ਵੀ ਨੰਬਰ ਤੁਹਾਡਾ ਬਿਲਕੁਲ ਸ਼ੋਅ ਨਹੀਂ ਹੁੰਦਾ। ਜਿਹੜਾ ਯਾਨੀ ਕਿ ਪੁਲਿਸ ਮੁਲਾਜ਼ਮ ਹੈ ਕੋਈ ਵੀ ਆ, ਉਹਨੂੰ ਵੀ ਡਿਸਕਲੋਜ਼ ਨਹੀਂ ਹੁੰਦਾ, ਕਿਉਂਕਿ ਪ੍ਰਾਈਵੇਟ ਨੰਬਰ ਉੱਤੇ ਸ਼ੋਅ ਹੁੰਦਾ, ਤੁਹਾਡਾ ਨੰਬਰ ਬਿਲਕੁਲ ਸ਼ੋਅ ਨਹੀਂ ਹੋਊਗਾ। ਇਸ ਕਰਕੇ ਵੱਧ ਤੋਂ ਵੱਧ ਤੁਹਾਡੇ ਆਸੇ-ਪਾਸੇ ਕਿਤੇ ਨਸ਼ਾ ਵਿਕਦਾ, ਤੁਸੀਂ ਕਿਤੇ ਦੇਖਦੇ ਹੋ, ਸੂਚਨਾ ਦੇਣੀ ਹੈ ਉਸ ਟੋਲ ਫ੍ਰੀ ਨੰਬਰ 'ਤੇ। ਅਸੀਂ ਟਾਈਟਲ 'ਚ ਲਿਖਦਾ, ਇਸ ਨੰਬਰ 'ਤੇ ਤੁਸੀਂ ਸੂਚਨਾ ਦੇ ਸਕਦੇ ਹੋ, ਸਿੱਧਾ ਪੁਲਿਸ ਕੋਲ ਜਾਊਗਾ, ਕਾਰਵਾਈ ਹੋਊਗੀ ਤੇ ਹੋਈਆਂ ਵੀ ਹੈ। ਤੇ ਤੀਜੀ ਗੱਲ, ਪ੍ਰੇਰਨਾ ਦੀ ਬਹੁਤ ਲੋੜ ਹੈ। ਇਸ ਕਰਕੇ ਅਸੀਂ ਅੱਜ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਜਿਸ ਤਰ੍ਹਾਂ ਇਸ ਕਲੋਨੀ ਨੂੰ ਡਰੱਗ ਫ੍ਰੀ ਬਣਾ ਸਕ ਸਕੇ ਨੇ ਲੋਕਾਂ ਦੇ ਸਹਿਯੋਗ ਨਾਲ, ਪੁਲਿਸ ਦੇ ਡਰ ਨਾਲ, ਤੇ ਜਿਵੇਂ ਸੂਚਨਾ ਦਿੱਤੀ ਲੋਕਾਂ ਨੇ, ਉਸੇ ਤਰ੍ਹਾਂ ਤੁਸੀਂ ਵੀ ਇਸੇ ਕਲੋਨੀ ਵਾਂਗੂ ਡਰੱਗ ਫ੍ਰੀ ਬਣਾਓ। ਤੁਸੀਂ ਆਪਣੇ ਆਪਣੇ ਏਰੀਆ, ਆਸੇ-ਪਾਸੇ ਏਰੀਆ ਨੂੰ ਡਰੱਗ ਫ੍ਰੀ ਬਣਾ ਲਓ, ਨਸ਼ਾ ਮੁਕਤ ਬਣਾ ਲਓ, ਤਾਂ ਸਾਰਾ ਪੰਜਾਬ, ਸਾਰਾ ਦੇਸ਼ ਨਸ਼ਾ ਮੁਕਤ ਬਣ ਜਾਊਗਾ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv, ਮੈਂ ਦੇਵਕਰਨ। ਜੈ ਹਿੰਦ, ਜੈ ਭਾਰਤ।